ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਆਪਦੇ ਵਾਸਤੇ ਇੱਕ ਹੋਰ ਨਵੀਂ ਵੀਡੀਓ। ਆਹ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਪੰਦਰਾਂ ਕੁੰਡੇ ਪਾਏ ਅਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਕੁੱਲ ਸਤਾਰਾਂ ਕੁੰਡੇ ਪਾਏ ਆ ਜੀ। ਤੇ ਆਪਾਂ ਕੁੰਡੇ ਪਾਏ ਆ ਹਲੇ, ਤੇ ਆਪਣੀ ਉਲਟੀ ਸਿਲਾਈ ਆ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜ਼ਰੂਰ ਜ਼ਰੂਰ ਕਰ ਦਿਆ ਕਰੋ ਜੀ ਲਾਈਕ, ਸ਼ੇਅਰ ਵੀ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ subscribe. ਆਪਾਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਫਸਟ ਵਾਲਾ ਕੁੰਡਾ ਆਪਾਂ ਤਾਰਿਆ। ਹੁਣ ਆਪਾਂ ਸਿਲਾਈ ਆਹ ਸਿੱਧੇ ਪਾਸੇ ਆਪਾਂ ਇਹ ਵੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਪਾਉਣ ਵਾਸਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਬਣਦਾ ਪੰਜ ਪੰਜ ਕੁੰਡਿਆਂ ਦਾ। ਆਪਾਂ ਕੋਈ ਵੀ ਆਪਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਉਣਾ ਹੋਵੇ, ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਸਾਈਡ 'ਤੇ ਆਪਣੇ ਜਿਹਦੇ ਕੋਈ ਜ਼ਿਆਦਾ ਕੁੰਡੇ ਦੋ ਚਾਰ ਬਣ ਵੱਧ ਹੁੰਦੇ ਆ ਤਾਂ ਕੋਈ ਗੱਲ ਨਹੀਂ, ਉਹ ਸੈੱਟ ਹੋ ਜਾਣਗੇ, ਆਪਾਂ ਸਾਈਡ 'ਤੇ ਰੱਖ ਸਕਦੇ ਹਾਂ। ਦੋ ਦੋ ਕੁੰਡੇ ਹੋਣ ਭਾਵੇਂ ਤਿੰਨ ਤਿੰਨ ਹੋਣ, ਉਹ ਸਾਈਡਾਂ 'ਤੇ ਸੈੱਟ ਹੋ ਜਾਣਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਕੁੰਡਾ ਤਾਰਾਂਗੇ। ਆਹ ਪੰਜ ਕੁੰਡਿਆਂ 'ਤੇ ਆਪਾਂ ਡਬਲ ਵਲ ਪਾ ਕੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ 'ਤੇ ਆਪਾਂ ਡਬਲ ਵਲ ਪਾ ਕੇ ਬਣਾ ਲਿਆ। ਪੰਜ ਕੁੰਡੇ ਆਪਾਂ ਸਿੰਪਲ ਬਣਾ ਲਾਂਗੇ। ਲਓ ਜੀ, ਆਪਾਂ ਪੰਜ ਕੁੰਡੇ ਸਿੰ ਸਿੰਪਲ ਬਣਾ ਲਏ। ਪੰਜ ਕੁੰਡਿਆਂ 'ਤੇ ਫਿਰ ਆਪਾਂ ਅੱਗੇ ਡਬਲ ਵਲ ਪਾ ਕੇ ਬਣਾ ਲਾਂਗੇ।
ਆਹ ਕੁੰਡਾ ਆਪਾਂ ਉਤਾਰਾਂਗੇ। ਫਸਟ ਵਾਲਾ ਆਪਾਂ ਬਣਾਉਣਾ ਤਾਂ ਬਣਾ ਵੀ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਜਿਹੜਾ ਵਲ ਪਾਏ ਸੀ ਇਹਨਾਂ ਨੂੰ ਬਣਾ ਉਤਾਰ ਲਵਾਂਗੇ ਵਲ ਅਤੇ ਇਹਨੂੰ ਇਸ ਸਿਲਾਈ 'ਤੇ ਲਵਾਂਗੇ। ਫਿਰ ਇੱਕ ਕੁੰਡਾ ਇੱਧਰ ਰਹਿ ਗਿਆ ਸੀ। ਇੱਕ ਵਾਰ ਬਣਾਇਆ, ਫਿਰ ਇਸ ਤਰ੍ਹਾਂ ਵਲ ਪਾ ਕੇ ਦੋ ਵਾਰੀ, ਫਿਰ ਵਲ ਪਾ ਕੇ ਤਿੰਨ ਵਾਰੀ ਬਣਾ ਲਿਆ ਆਪਣਾ ਅਤੇ ਆਪਾਂ ਫਿਰ ਇਹਨੂੰ ਛੱਡ ਦਾਂਗੇ। ਪੰਜ ਕੁੰਡੇ ਸੀ ਆਪਣੇ, ਇਹ ਤਾਂ ਆਪਾਂ ਪੰਜਾਂ ਤੋਂ ਪੰਜ ਹੀ ਫੇਰ ਬਣਾ ਲਏ ਜੀ। ਆਹ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਅਗਲੇ ਪੰਜ ਕੁੰਡਿਆਂ ਦਾ ਫਿਰ ਆਪਾਂ ਵਲ ਉਤਾਰ ਲਵਾਂਗੇ। ਆਪਾਂ ਫਿਰ ਇਹਨਾਂ ਨੂੰ ਇਸ ਸਿਲਾਈ 'ਤੇ ਲੈ ਕੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਆਪਾਂ ਫਿਰ ਬਣਾ ਲਵਾਂਗੇ। ਆਪਣੇ ਦੋ ਡਿਜ਼ਾਈਨ ਬਣ ਗਏ। ਆਪਣੀ ਉਲਟੀ ਸਿਲਾਈ ਆ, ਇਹਦੇ 'ਚ ਆਪਾਂ ਪੂਰੀ ਸਿਲਾਈ ਇਹ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਸਿੱਧੇ ਪਾਸੇ ਆਪਾਂ ਆਹ ਵਾਲੀ ਸਿਲਾਈ ਉਲਟੀ ਬਣਾਵਾਂਗੇ।
ਹੁਣ ਆਪਾਂ ਆਹ ਵਾਲੇ ਪੰਜ ਕੁੰਡੇ ਸਿੱਧੇ ਬਣਾਵਾਂਗੇ। ਪਹਿਲਾਂ ਆਪਾਂ ਇਹਨਾਂ 'ਤੇ ਵਲ ਪਾਇਆ ਸੀ, ਹੁਣ ਆਪਾਂ ਇਹਨਾਂ ਨੂੰ ਸਿੱਧੇ ਬਣਾਵਾਂਗੇ ਸਿੰਪਲ ਉਲਟੇ। ਅਗਲੇ ਪੰਜ ਕੁੰਡਿਆਂ 'ਤੇ ਹੁਣ ਆਪਾਂ ਡਬਲ ਵਲ ਪਾ ਕੇ ਬਣਾਵਾਂਗੇ। ਪੰਜ ਕੁੰਡੇ ਫਿਰ ਆਪਾਂ ਸਿੱਧੇ ਉਲਟੇ ਬਣਾ ਲਵਾਂਗੇ ਸਿੰਪਲ। ਪੰਜ ਕੁੰਡੇ ਆਪਾਂ ਫਿਰ ਇਹਨਾਂ ਦਾ ਪੰਜਾਂ ਦਾ ਵਲ ਲਾ ਕੇ ਇਹ ਸਿਲਾਈ ਚ ਲਵਾਂਗੇ ਤੇ ਇਹਨਾਂ ਤੋਂ ਪੰਜਾਂ ਤੋਂ ਆਪਾਂ ਪੰਜ ਕੁੰਡੇ ਫਿਰ ਬਣਾ ਲਵਾਂਗੇ। ਆਹ ਵਾਲੀ ਸਿਲਾਈ ਆਪਣੀ ਚੌਥੀ ਸਿਲਾਈ ਹੈ ਜੀ, ਇਹਨੂੰ ਆਪਾਂ ਫਿਰ ਤੋਂ ਉਲਟੀ ਬਣਾ ਲਵਾਂਗੇ।
ਹਾਂਜੀ, ਆਪਾਂ ਚਾਰ ਚਾਰ ਸਲਾਈਆਂ ਇਹ ਪਾਉਂਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ ਡਿਜ਼ਾਈਨ। ਦੇਖੋ ਜੀ, ਇਸ ਤਰ੍ਹਾਂ ਬਣਦੇ ਆ ਫੁੱਲ। ਚਲੋ ਜੀ, ਟਰਾਈ ਕਰਿਓ ਤੇ ਨਾਲੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ subscribe ਕਰਿਓ ਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।